ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਕਿ ਜਿਹੜੀਆਂ ਆਪਾਂ ਖਾਦਾਂ ਪਾਉਂਦੇ ਹਾਂ, ਰਸਾਇਣਿਕ ਖਾਦਾਂ ਖਾਸ ਤੌਰ 'ਤੇ, ਉਹਨਾਂ ਦਾ ਪੂਰਾ ਫਾਇਦਾ, ਉਹਦੇ ਉਹਨਾਂ ਦੀ ਪੂਰੀ efficiency ਲੈਣ ਵਾਸਤੇ ਕੀ ਨੁਕਤਾ ਜ਼ਰੂਰੀ ਹੈ। ਵੱਖ-ਵੱਖ ਢੰਗ ਤਰੀਕੇ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਿੰਦੇ ਹਾਂ ਕਿ ਉਹਨਾਂ ਨੂੰ ਆਪਾਂ ਜਿਵੇਂ ਖਾਸ ਤੌਰ 'ਤੇ ਯੂਰੀਆ ਕਹਿ ਲਈਏ, ਟੁੱਟਵੀਆਂ ਕਿਸ਼ਤਾਂ ਪਾਓ, ਰਿਕਮੈਂਡੇਸ਼ਨ ਅਨੁਸਾਰ ਜਿਹੜੀਆਂ ਜ਼ਰੂਰਤ ਤੋਂ ਜ਼ਿਆਦਾ ਨਾ ਵਰਤੋ, ਪੋਟਾਸ਼ ਹੈ, ਫਾਸਫੋਰਸ ਹੈ, ਉਹਨੂੰ ਬਿਜਾਈ ਟਾਈਮ ਡਰਿਲ ਕਰੋ, ਜਿੰਕ ਤੱਤ ਆ ਜਿਹੜਾ ਉਹਨੂੰ ਜੇ ਪਾਉਣਾ ਤਾਂ ਉਹਨੂੰ ਵੀ ਬਿਜਾਈ ਟਾਈਮ ਪਾਓ ਅਤੇ ਨਹੀਂ ਬਾਅਦ 'ਚੋਂ ਫਿਰ ਆਪਾਂ ਸਪਰੇਆਂ ਕਰੀਏ। ਵੱਖ-ਵੱਖ ਤਰੀਕੇ ਹੈਗੇ ਆ, ਪਰ ਜਿਹੜਾ ਜਿਹਨੂੰ ਆਪਾਂ ਕਹਿ ਦਈਏ ਕਿ ਮੁੱਕਦੀ ਗੱਲ ਆ, ਜਿਹੜਾ ਨਿਚੋੜ ਆ, ਉਹ ਨਿਰਭਰ ਕਰਦਾ ਫਸਲ ਆਪਣੀ ਜ਼ਮੀਨ ਦੇ ਵਿੱਚ ਸੂਖਮ ਜੀਵ ਹੋਣ 'ਤੇ। ਨੁਕਸਾਨਦੇਹ ਕੀੜੇ ਮਕੌੜੇ, ਉੱਲੀਆਂ, ਨਿਮਾਟੋਡ ਦੇ ਨਾਲ ਨਾਲ ਜ਼ਮੀਨ ਦੇ ਵਿੱਚ ਜਿਹੜੇ ਆਪਣੇ ਫਾਇਦੇ ਦੇ ਸੂਖਮ ਜੀਵ ਹੁੰਦੇ ਆ, ਜਿਨ੍ਹਾਂ ਦੇ ਵਿੱਚ ਫਾਇਦੇਮੰਦ ਉੱਲੀਆਂ, ਫਾਇਦਾਮੰਦ ਛੋਟੇ ਛੋਟੇ ਹੋਰ ਸੂਖਮ ਜੀਵ, ਅਰਥਵਰਮ ਆ ਗਏ, ਪ੍ਰੋਟੋਜੋਆ, ਤੁਹਾਡੇ ਨਿਮਾਟੋਡਸ ਫਾਇਦੇਮੰਦ ਫਾਇਦੇਮੰਦ ਬੈਕਟੀਰੀਆ ਆ ਗਏ, ਤਾਂ ਹਜ਼ਾਰਾਂ, ਲੱਖਾਂ ਅਤੇ ਕਰੋੜਾਂ ਦੀ ਗਿਣਤੀ 'ਚ ਇਹ ਹੁੰਦੇ ਆ। ਜੇ ਆਪਾਂ ਕਹਿ ਲਈਏ ਕਿ ਇੱਕ ਮੁੱਠੀ ਭਰ ਮਿੱਟੀ ਦੇ ਵਿੱਚ ਦਸ ਅਰਬ ਜਾਂ ਉਸ ਤੋਂ ਵੀ ਉੱਪਰ ਇਹਨਾਂ ਦੀ ਗਿਣਤੀ ਹੋ ਸਕਦੀ ਹੈ, ਜਿਹੜੀ ਕਿ ਆਪਾਂ ਮਾਈਕਰੋਸਕੋਪ ਦੇ ਵਿੱਚ ਦੇਖ ਸਕਦੇ। ਨੰਗੀ ਅੱਖ ਨਾਲ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਮਿੱਟੀ ਹੈ, ਪਰ ਉਹਦੇ ਵਿੱਚ ਜੇ ਤੁਸੀਂ ਉਹਨਾਂ ਨੂੰ ਕੰਮ ਕਰਦੇ ਦੇਖੋ ਤਾਂ ਉਹ ਇੱਕ ਹੈਰਾਨੀਜਨਕ ਜਿਹੜਾ ਕੰਮ ਉਹ ਕਰਦੇ ਆ, ਜਿਹੜੇ ਕਿ ਜਿਹੜੀ ਆਪਾਂ ਖਾਦ ਪਾਉਣੀ ਹੈ ਉਹਨਾਂ ਨੂੰ ਫਸਲ ਨੂੰ ਮਿਲਣ ਵਾਲੇ ਰੂਪ ਦੇ ਵਿੱਚ ਕਨਵਰਟ ਕਰਦੇ ਆ ਅਤੇ ਉਹਨਾਂ ਦੀ ਖੁਰਾਕ ਹੈ ਜਿਹੜੀ ਉਹ ਹੁੰਦੀ ਹੈ ਜ਼ਮੀਨ ਵਿਚਲਾ ਜੈਵਿਕ ਮਾਦਾ, ਔਰਗੈਨਿਕ ਮੈਟਰ, ਜਿਹੜੀ ਕਿ ਦਿਨੋਂ ਦਿਨ ਘੱਟ ਰਹੀ। ਅਤੇ ਆਪਣੀਆਂ ਜ਼ਮੀਨਾਂ ਦੇ ਵਿੱਚ ਜੇ ਤੁਸੀਂ ਮਿੱਟੀ ਪਰਖ ਕਰਵਾਉਂਦੇ ਹੋ, ਔਰਗੈਨਿਕ ਕਾਰਬਨ ਚੈੱਕ ਕਰਾਉਂਦੇ ਆ, ਤਾਂ ਬਹੁਤੇ ਖੇਤਾਂ ਦੀ ਪੁਆਇੰਟ ਤਿੰਨ ਚਾਰ ਪੰਜ ਇਹ ਇਹਦੇ ਨੇੜੇ ਤੇੜੇ ਆਉਂਦੀ ਹੈ, ਜਦ ਕਿ ਉਹ ਪੁਆਇੰਟ ਸੱਤ ਜਾਂ ਪੁਆਇੰਟ ਸੱਤ ਪੰਜ ਤੋਂ ਅਬਵ ਚਾਹੀਦੀ। ਇੱਕ ਪਰਸੈਂਟ ਜਿੱਥੇ ਹੋ ਗਈ ਤਾਂ ਉੱਥੇ ਫਿਰ ਜਿਹੜੀ ਪ੍ਰੋਡਕਸ਼ਨ ਹੈ ਉਹ ਵੀ ਬਹੁਤ ਵਧੀਆ ਰਹਿੰਦੀ ਹੈ ਅਤੇ ਘੱਟ ਖਾਦਾਂ ਪਾ ਕੇ ਆਪਾਂ ਬਹੁਤ ਵਧੀਆ ਫਾਇਦਾ ਲੈ ਸਕਦੇ ਹਾਂ। ਹੁਣ ਤੁਸੀਂ ਔਰਗੈਨਿਕ ਜਿਹੜੀ ਖੇਤੀ ਕਰਦੇ ਆ, ਜੈਵਿਕ ਖੇਤੀ ਕਿਸਾਨ ਵੀਰ ਜਿਹੜੇ ਕਰਦੇ ਜਾਂ ਕੁਦਰਤੀ ਖੇਤੀ ਕਰਦੇ, ਕੁਦਰਤੀ ਖੇਤੀ ਹੁੰਦੀ ਹੈ ਕਿ ਜਿੱਥੇ ਕੋਈ ਚੀਜ਼ ਉੱਗ ਪਈ ਉਹਨੂੰ ਆਪਾਂ ਸਾਂਭ ਸੰਭਾਲ ਕਰਨੀ ਹੈ, ਜ਼ਿਆਦਾ ਉਹ 'ਚ ਕਿਸੇ ਕਿਸਮ ਦੇ ਵੀ ਕੋਈ ਬਾਇਓ ਪੈਸਟੀਸਾਈਡ ਵੀ ਨਹੀਂ ਵਰਤਦੇ। ਜਿਹੜੀ ਔਰਗੈਨਿਕ ਫਾਰਮਿੰਗ ਆ ਉਹਦੇ ਵਿੱਚ ਕੋਈ ਥੋੜ੍ਹੀ ਬਹੁਤੀ ਬਾਇਓ ਪੈਸਟੀਸਾਈਡ ਦੀ ਵਰਤੋਂ ਕਰ ਸਕਦੇ ਆ, ਪਰ ਜ਼ਿਆਦਾਤਰ ਜਿਹੜੇ ਕੁਦਰਤੀ ਖੇਤੀ ਕਿਸਾਨ ਵੀਰ ਕਰਦੇ ਉਹ ਘਰ ਦੀ ਜਿਹੜੀ ਕੋਈ ਆਪਦੇ ਤਰੀਕੇ ਦੇ ਨਾਲ ਹੀ ਜਿਹੜੇ ਰਿਪੈਲੈਂਟ ਜਾਂ ਜਿਹੜੇ ਕੀੜੇ ਮਕੌੜਿਆਂ ਨੂੰ ਭਜਾਉਣ ਵਾਸਤੇ ਸਪਰੇਆਂ ਘਰ ਦੀਆਂ ਹੀ ਬਣਾ ਕੇ ਉਹਦੇ ਵਿੱਚ ਜਿਵੇਂ ਆਪਾਂ ਖੱਟੀ ਲੱਸੀ ਦੀ ਵਰਤੋਂ ਕਰ ਲਈ ਜਾਂ ਕੋਈ ਨਿੰਮ, ਅੱਕ, ਧਤੂਰਾ, ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਆ ਉਹ ਵਰਤਦੇ ਆ। ਅਤੇ ਉਹਨਾਂ ਦੇ ਖੇਤਾਂ 'ਚ ਕੀੜੇ ਮਕੌੜਿਆਂ ਵਗੈਰਾ ਦੀਆਂ ਜਿਹੜੇ ਖੇਤੀ ਵਾਸਤੇ ਹਾਨੀਕਾਰਕ ਉਹ ਸਮੱਸਿਆ ਕਿਉਂ ਨਹੀਂ ਆਉਂਦੀਆਂ, ਉਹਨਾਂ ਦੇ ਪ੍ਰੋਡਕਸ਼ਨ ਕਿਉਂ ਚੰਗੀ ਰਹਿੰਦੀ ਹੈ? ਪ੍ਰੋਡਕਸ਼ਨ ਦਾ ਮਤਲਬ ਕਿ ਠੀਕ ਹੈ, ਰਸਾਇਣਿਕ ਜਿੰਨੀ ਤਾਂ ਨਹੀਂ ਲੈ ਸਕਦੇ ਹੁਣ ਆਪਾਂ, ਜਦੋਂ ਉਹਦੇ ਵਿੱਚ ਜਿਵੇਂ ਹੁਣ ਯੂਰੀਆ ਫਰਜ਼ ਕਰ ਲਓ ਆਪਾਂ ਝੋਨੇ ਦੇ ਵਿੱਚ ਕਈ ਕਿਸਾਨ ਵੀਰ ਪੰਜ ਪੰਜ ਛੇ ਛੇ ਥੈਲਿਆਂ 'ਤੇ ਪਹੁੰਚ ਗਏ, ਹੁਣ ਕਣਕ ਦੇ ਵਿੱਚ ਵੀ ਚਾਰ ਚਾਰ ਥੈਲਿਆਂ 'ਤੇ ਆਪਾਂ ਪਹੁੰਚੇ ਪਏ ਹਾਂ, ਤਾਂ ਉਹਦੇ ਵਿੱਚ ਐਫੀਸ਼ੀਐਂਸੀ ਘੱਟ ਰਹੀ ਹੈ। ਜੇ ਜ਼ਮੀਨ 'ਚ ਸੂਖਮ ਜੀਵ ਨਾ ਹੋਣਗੇ ਤਾਂ ਉਹ ਵਰਤਣਯੋਗ ਜਿਹੜੇ ਰੂਪ ਦੇ ਵਿੱਚ ਜਿਹੜੇ ਸੂਖਮ ਜੀਵਾਂ ਨੇ ਕਰਨੇ, ਜੇ ਉਹਨਾਂ ਦੀ ਅਵੇਲੇਬਿਲਟੀ ਨਾ ਹੋਊ ਤਾਂ ਫਿਰ ਉਹ ਬੂਟੇ ਨੂੰ ਮਿਲਣ ਯੋਗ ਨਹੀਂ ਰਹਿਣਗੇ, ਉਵੇਂ ਪਏ ਰਹਿਣਗੇ, ਫਿਕਸ ਹੋ ਜਾਣਗੇ, ਲੋਸ ਹੋ ਜਾਊਗਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੇ ਆਪਾਂ ਐਫੀਸ਼ੀਐਂਸੀ ਐਫੀਸ਼ੀਐਂਸੀ ਵਧਾਉਣੀ ਚਾਹੁੰਦੇ ਹਾਂ, ਕਿਉਂਕਿ ਮੌਸਮ ਵੀ ਦਿਨੋਂ ਦਿਨ ਬਦਲ ਰਿਹਾ, ਹੁਣ ਗਰਮੀਆਂ ਦੇ ਵਿੱਚ ਕਿੰਨਾ ਉੱਚ ਤਾਪਮਾਨ ਜਾ ਵੜਦਾ, ਉਹਦੇ ਨਾਲ ਵੀ ਔਰਗੈਨਿਕ ਮੈਟਰ ਹੈ ਜਿਹੜੀ ਜ਼ਮੀਨ ਦੇ ਵਿੱਚ ਉਹ ਨਸ਼ਟ ਹੁੰਦੀ ਆ। ਤਾਂ ਇਹਦੇ ਵਿੱਚ ਔਰਗੈਨਿਕ ਮੈਟਰ ਜੇ ਜ਼ਮੀਨ ਦੇ ਵਿੱਚ ਆਪਾਂ ਵਧਾਵਾਂਗੇ ਤਾਂ ਫਿਰ ਆਪਾਂ ਉਸ ਚੀਜ਼ ਦਾ ਫਾਇਦਾ ਲੈ ਸਕਦੇ ਹਾਂ। ਹੁਣ ਤੁਸੀਂ ਦੇਖੋ ਵੀ ਕੈਮੀਕਲ ਤੋਂ ਬਾਇਓ ਪੈਸਟੀਸਾਈਡ ਜਾਂ ਬਾਇਓ ਖਾਦਾਂ ਵੱਲ ਕਿੰਨਾ ਵੱਡੀ ਜਿਹੜੀ ਮਾਰਕੀਟ ਆ ਉਹ ਮੁੜ ਰਹੀ ਹੈ। ਅਤੇ ਤੁਹਾਨੂੰ ਵੀ ਸਮੇਂ ਸਮੇਂ 'ਤੇ ਜਿਹੜਾ ਤੁਹਾਨੂੰ ਕਈ ਬੰਦੇ ਪ੍ਰਚਾਰ ਕਰਦੇ ਇਸ ਚੀਜ਼ ਦਾ ਮਿਲਣਗੇ ਕਿ ਜੈਵਿਕ ਆਪਾਂ ਪ੍ਰੋਡਕਟ ਵਰਤੋ, ਬਾਇਓ ਪੈਸਟੀਸਾਈਡ ਜੀ ਇਹ ਜੈਵਿਕ ਨੇ, ਮਤਲਬ ਜੈਵਿਕ ਦਾ ਰੂਪ ਦੇ ਕੇ ਉਹ ਦਿੱਤੇ ਜਾ ਰਹੇ। ਜਾਂ ਹੁਣ ਤੁਸੀਂ ਹਿਊਮਿਕ ਐਸਿਡ ਵੇਖ ਲਓ ਜਾਂ ਹੋਰ ਕਈ ਤਰ੍ਹਾਂ ਦੇ ਐਸਿਡ ਉਹ ਬਾਜ਼ਾਰ 'ਚੋਂ ਮਿਲ ਰਹੇ ਆ, ਜਿਹੜੇ ਕਿ ਜ਼ਮੀਨ ਦੇ ਵਿੱਚ ਜੇ ਔਰਗੈਨਿਕ ਮੂਟ ਪੂਰੀ ਆ ਤਾਂ ਉਹ ਆਪਣੇ ਆਪ ਹੀ ਜਿਹੜੇ ਬਣਦੇ ਰਹਿੰਦੇ ਆ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਦਾ ਹੋਰ ਵੀ ਹੋਰ ਵੀ ਮਾੜਾ ਅਸਰ ਪਾ ਸਕਦੀ ਹੈ, ਜਿਹਦੇ ਨਾਲ ਆਪਣੀ ਪ੍ਰੋਡਕਸ਼ਨ ਵੀ ਘੱਟ ਸਕਦੀ ਹੈ ਜਾਂ ਇਸ 'ਤੇ ਸਥਿਰ ਰੱਖਣਾ ਵੀ ਔਖਾ ਹੋ ਸਕਦਾ। ਇਸ ਕਰਕੇ ਔਰਗੈਨਿਕ ਮੈਟਰ ਵੱਲ ਜ਼ੋਰ ਦਈਏ, ਉਹ ਕਿਸੇ ਵੀ ਰੂਪ 'ਚ ਆਪਾਂ ਚਾਹੇ ਰੂੜੀ ਖਾਦ ਆ, ਹਰੀ ਖਾਦ ਆ, ਫਸਲਾਂ ਦੀ ਰਹਿੰਦ ਖੂੰਹਦ ਜ਼ਮੀਨ 'ਚ ਵਾਹੀਏ। ਜੇ ਬੈਲੈਂਸ ਹੋਊਗਾ ਤਾਂ ਫਿਰ ਆਪਾਂ ਨੂੰ ਖੇਤੀ ਸੰਬੰਧੀ ਸਮੱਸਿਆਵਾਂ ਵੀ ਘੱਟ ਆਉਣਗੀਆਂ, ਕਿਉਂਕਿ ਜੇ ਆਪਾਂ ਔਰਗੈਨਿਕ ਖੇਤੀ ਜਿਹੜੇ ਕਿਸਾਨ ਵੀਰ ਕਰਦੇ ਉਹ ਦਾਲਾਂ ਵੀ ਲਾਉਂਦੇ ਆ, ਡੂੰਘੀਆਂ ਜੜ੍ਹਾਂ ਵਾਲੀਆਂ ਫਸਲਾਂ ਵੀ ਬੀਜਦੇ ਆ, ਛੋਟੀਆਂ ਜੜ੍ਹਾਂ ਵਾਲੀਆਂ ਫਸਲਾਂ ਵੀ ਬੀਜਦੇ ਆ, ਬਾਕੀ ਥਾਂ 'ਤੇ ਆਪਾਂ ਕਣਕ ਝੋਨਾ ਹੀ ਲਾ ਰਹੇ ਹਾਂ। ਸੋ ਇਸ ਚੀਜ਼ ਵੱਲ ਤਵੱਜੋ ਦੇਣ ਦੀ ਲੋੜ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।